ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਅਸਲਾਮ ਅਲੈਕੁਮ ਸਾਰੀ ਦੁਨੀਆ ਭਰ ਵਾਸਤੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਅਹ ਮੈਂ ਅੱਜ ਫੇਰ ਤੁਹਾਡੇ ਨਾਲ ਦੁਬਾਰਾ ਰੂਬਰੂ ਹੋ ਰਿਹਾ। ਅਹ ਅੱਜ ਖਾਸ ਪ੍ਰੋਗਰਾਮ ਜਿਹੜਾ ਅੱਗੇ ਕੱਲ੍ਹ ਸ਼ੁਰੂ ਕੀਤਾ ਸੀ, ਬਰੈਡਫੋਰਡ ਯੂਕੇ kabadditournament ਦੋ ਹਜ਼ਾਰ ਚੌਵੀ ਦਾ, ਇਹ ਅਸੀਂ ਇੱਕ ਪਹਿਲਾ ਹਿੱਸਾ ਤੁਹਾਨੂੰ ਵਿਖਾ ਵਿਖਾ ਦਿੱਤਾ ਹੈ ਕੱਲ੍ਹ, ਤਾਂ ਅੱਜ ਤੁਹਾਨੂੰ ਦੂਜਾ ਹਿੱਸਾ ਵਿਖਾ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਥੋੜ੍ਹੀ ਨੈਟ ਨੈਟਵਰਕ ਦੀ ਤੰਗੀ ਕਰਕੇ ਮਾਫ ਕਰਨਾ, ਜੇ ਕਿਤੇ ਵੀਡੀਓ ਸਟਕ ਹੋ ਜਾਏ ਤਾਂ ਮਾਫ ਕਰਨਾ ਜੀ। ਅੱਜ ਨੈਟਵਰਕ ਦੀ ਥੋੜ੍ਹੀ ਕਮੀ ਹੈ ਇੱਥੇ, ਤਾਂ ਮੈਂ ਹੁਣ ਸ਼ੁਰੂ ਕਰਦਾ। ਜੇ ਤੁਸੀਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਵੇ, ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ, ਲਾਈਕ ਵੀ ਕਰੋ, ਤਾਂ ਆਪਣੇ ਇਹਨੂੰ ਫੋਲੋ ਵੀ ਕਰੋ ਆਪਣੇ ਫੇਸਬੁੱਕ 'ਤੇ, ਤਾਂ ਯੂਟਿਊਬ ਜੇ ਤੁਸੀਂ ਪੰਜਾਬੀ ਵਿਰਸਾ ਚੈਨਲ ਯੂਟਿਊਬ 'ਤੇ ਸਬਸਕ੍ਰਾਈਬ ਨਹੀਂ ਕੀਤੀ ਤਾਂ ਸਬਸਕ੍ਰਾਈਬ ਕਰਨ ਦੀ ਵੀ ਮਿਹਰਬਾਨੀ ਕਰਨੀ, ਤਾਂ ਕਿ ਸਾਡਾ ਹੌਸਲਾ ਵੱਧਦਾ ਰਹੇ। ਹਾਂਜੀ, ਹੁਣ ਸ਼ੁਰੂ ਕਰਦੇ ਹਾਂ ਜੀ।
ਰੇਡ ਪਾ ਦਿੱਤੀ ਹੈ। ਆਓ ਸਾਹਮਣੇ ਕਹਿੰਦੇ ਸ਼ੈਂਟੀ ਘਰਾਚੋਂ ਵਾਲਾ ਕਬੱਡੀ ਪਾ ਰਿਹਾ। ਇਹ ਕਹਿੰਦੇ ਸੁਲਤਾਨ ਸ਼ਮਸ਼ਪੁਰੀਏ ਦੇ ਨਾਲ ਕੌਡੀਆਂ ਪਾਉਂਦਾ ਹੈ। ਇਹ ਸ਼ਮਸ਼ਪੁਰੀਏ ਸੁਲਤਾਨ ਦੇ ਨਾਲ ਕੌਡੀਆਂ ਪਾਉਂਦਾ ਮੇਰੇ ਵੀਰੋ। ਲਓ ਤਕੜਾ ਨੰਬਰ ਸੀ ਪੂਰੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅੱਗੇ ਭਵਾਨੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟਿਆਂ ਦੇ ਝੁਕ ਝੁਕ ਕੇ। ਇਹ ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ।
ਲਓ ਸਾਹਮਣੇ ਸੀ ਸੰਭਾ, ਕਹਿੰਦੇ ਕੋਸ਼ਿਸ਼ ਕਰ ਰਿਹਾ ਨੂਰ ਸੰਭੇ, ਔਰਤ ਨੇ ਟਰਾਈ ਕੀਤੀ ਹੈ, ਪਰ ਤਕੜਾ ਨੰਬਰ ਕਹਿੰਦੇ ਇਸ ਲਈ ਬੱਗਾ ਭੁਲਾਣਾ ਆਪਣੀ ਟੀਮ ਦੇ ਲਈ ਜੋੜ ਪਾਇਆ ਹੈ। ਇੱਕ ਪਾਸੇ ਕਹਿੰਦੇ ਲੋਕਲ ਬੁਆਏ ਕਬੱਡੀ ਖੇਡ ਰਹੇ, ਕਹਿੰਦੇ ਇੱਥੋਂ ਦੇ ਪੱਕੇ ਵਸਨੀਕ ਨੇ ਮੁੰਡੇ, ਪਰ ਦੂਜੇ ਪਾਸੇ ਕਹਿੰਦੇ ਬੜੀ ਦੂਰੋਂ ਦੂਰੋਂ ਚੱਲ ਕੇ ਆਏ ਹੈ ਖਿਡਾਰੀ। ਮੇਰੇ ਮਿੱਤਰੋ, ਗੱਲਾਂ ਹੋਣੀਆਂ ਦੁਨੀਆ ਦੇ ਉੱਪਰ। ਰਮਨ ਨੇ ਕਬੱਡੀ ਪਾਈ ਉਹਦੇ ਚਾਰ ਜਾਫੀਆਂ ਦੇ ਵਿੱਚ। ਇੱਕ ਪਾਸੇ ਜੱਗਾ ਤਿਆਰ ਹੈ ਤੇ ਦੂਜੇ ਪਾਸੇ ਕਹਿੰਦੇ ਮੱਤੂ ਤਿਆਰ ਹੈ। ਸਿੰਧਵਾਂ ਵਾਲਾ ਗੱਭਰੂ ਮੇਰੇ ਮਿੱਤਰੋ ਟਾਊਨ ਲਾਵੇ ਦਾ ਜੱਫਾ। ਲਓ ਜੱਗਾ ਇਸ ਲਈ ਆ ਜੱਗੇ ਨੇ ਵੀ ਕਹਿੰਦੇ ਕਮਾਲ ਦੇ ਜੱਫੇ ਲਾਏ ਹੈ, ਪਰ ਕੋਸ਼ਿਸ਼ ਕਰ ਰਿਹਾ ਹੈ ਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਕੁਝ ਕੀਏ ਬਿਨਾਂ ਫਿਰ ਜੈ ਜੈਕਾਰ ਨਹੀਂ ਹੋਤੀ। ਕੁਝ ਕਰਨ ਦੇ ਲਈ ਕੁਝ ਕਰਕੇ ਵਿਖਾਉਣਾ ਪੈਂਦਾ ਹੈ, ਦੁਨੀਆ ਤੇ ਵੱਖਰਾ ਕਰਨਾ ਪੈਂਦਾ ਮੇਰੇ ਵੀਰੋ। ਲਓ ਸਾਹਮਣੇ ਸੀ ਜੋਤਾ ਮਹਿੰਦ ਵਾਲੀ ਹੈ, ਛੋਟਾ ਜੋਤਾ ਇਸ ਲਈ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ।
ਉਹ ਤੇ ਦੇਖ ਲਓ ਸਾਹਮਣੇ ਪੁਆਇੰਟ ਲੈ ਕੇ ਆਉਂਦਾ ਹੋਇਆ ਤੇ ਉਹ ਦੇਖ ਲਓ ਤੇ ਰੈਫਰੀ ਅਗਲੇ ਮੈਚ ਵਿੱਚ ਇਹੀ ਰਹਿਣੇ ਆ, ਕਿਉਂਕਿ ਸਾਹਮਣੇ ਵੇਖਦੇ ਕੰਨ ਔਲਖ ਦੀ ਸਾਹਮਣੇ ਪਈ ਆ ਕਬੱਡੀ। ਪਹਿਲੇ ਸਾਲ ਆਇਆ england ਦੀ ਖੇਡ ਮੈਦਾਨਾਂ ਦੇ ਵਿੱਚ। ਉਹ ਵੇਖ ਲਓ ਚੱਲਦੇ ਹੋਏ ਮੁਕਾਬਲੇ ਦੇ ਤੇ ਪੂਰੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ, ਪਰ ਉਹ ਵੇਖ ਲਓ ਗੱਭਰੂ ਭੱਜਿਆ ਜਾਂਦਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਆ ਜਾ ਖੇਡ ਕਬੱਡੀ, ਜੇ ਤੇਰੇ ਪੱਟਾਂ ਡੋਲਿਆਂ 'ਚ ਜ਼ੋਰ, ਸਾਨ੍ਹਾਂ ਵਾਂਗੂ ਭੜਦੇ ਗੱਭਰੂ। ਉਹ ਵੇਖਦੇ ਆ ਸਾਨ੍ਹਾਂ ਵਾਂਗੂ ਭੜਦੇ ਲਈ ਉਹ ਨੌਜਵਾਨ ਕੰਨ ਪਾਸ ਹੋਣ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਚਾਰੇ ਜਾਫੀਆਂ ਦੇ ਧਾਵਾ ਬੋਲਣ ਦੀ ਤਿਆਰੀ ਦੇ ਵਿੱਚ। ਉਹ ਵੇਖਦਾ ਕਿਹਨੂੰ ਪਾਉਂਦਾ ਟੱਚ। ਉਹ ਉਹ ਵੇਖ ਲਓ ਸ਼ੈਲੀ ਕਾਸ਼ੀਪੁਰੇ ਨੂੰ ਹਲਕਾ ਜਿਹਾ ਟੱਚ ਕਰਕੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਆਹ ਵੇਖ ਲਓ ਸਿੰਘ ਸਰਦਾਰ, ਪਤਾ ਲੱਗਦਾ ਆ ਥੱਪੇ ਥੱਪੇ ਦੇ ਪਾਟਿਆਂ ਨਾਲ ਦੇ ਉਹ ਗੱਜ ਚੌੜੀ ਛਾਤੀ ਆ ਤੈਨੂੰ ਕਾਹ ਸਿੰਘ ਦੀ।
ਇਹ ਪੱਟਾਂ ਮੇਲ ਪੱਟ ਨੇ ਕਹਿੰਦੇ ਡੌਲਿਆਂ ਨੂੰ ਜਦ ਸੱਤ ਨਾ ਪਵੇ, ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਮੁੱਕਦੇ ਐ। ਮਾਵਾਂ ਦੇ ਕਹਿੰਦੇ ਇਹ ਸ਼ੇਰ ਪੁੱਤ ਆਹ ਖੇਡ ਮੈਦਾਨ ਦੇ ਵਿੱਚ ਗੁਲਜ਼ਾਰੀ ਨੇ ਕਬੱਡੀ ਪਾ।
ਕਦੇ ਮੂੜ ਕਾਲੀ ਗੁਲਜ਼ਾਰੀ ਦੀਆਂ ਗੱਲਾਂ ਦੁਨੀਆ ਦੇ ਉੱਪਰ ਹੋਈਆਂ ਮੇਰੇ ਮਿੱਤਰੋ। ਵਰਲਡ ਕਬੱਡੀ ਕੱਪਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਵਾਈ ਹੈ ਔਰ ਆਹ ਗੁਲਜ਼ਾਰੀ ਨੇ ਵੀ ਡੇਰੇ ਕਹਿੰਦੇ england ਦੇ ਵਿੱਚ ਲਾਏ ਆ ਮੇਰੇ ਵੀਰੋ, ਤੇ ਟੈਕਨੀਕਲ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ। ਚੱਲ ਵੀ ਬੂਰੀਆ ਪਾ ਕਬੱਡੀ। ਲਓ ਬੂਰੀਆ ਸਿਲਸਿਲੇ ਸੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਬਾਹਰ ਆਇਆ ਤੇ ਦੋ ਦੇ ਵਿੱਚ ਹੰਬੇ ਤੋਂ ਦਿਸਦੇ, ਚੱਲ ਜਾਂਦਾ ਚਾਰ ਪੰਜਾਬੀ ਵਿੱਚ ਦਿਸਦੇ, ਜਾਈਏ ਮੁਲਾਲੀ ਦੀ ਤਾਰ ਵਿੱਚ ਕੱਢਣੀ ਹੈ। ਖੇਡਣੀ ਕਬੱਡੀ ਹੈ, ਖੇਡਣੀ ਕਬੱਡੀ ਹੈ। ਕਈ ਹੁਣ ਖੇਡਦੇ ਤੇ ਕਈਆਂ ਖੇਡ ਖੇਡ ਛੱਡੀ ਹੈ। ਜੇ ਕਹਿੰਦੇ ਪੰਜਾਬ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਕਬੱਡੀ ਖੇਡੀ ਗਈ ਹੈ ਤੇ ਉਹ england ਦੀ ਧਰਤੀ ਤੋਂ ਸ਼ੁਰੂਆਤ ਹੋਈ ਹੈ। ਸੁੱਖਾ ਢੇਸੀ ਦੀ ਉਹ ਸੰਨ ਕਿਹੜਾ ਸੀਗਾ ਜਦੋਂ ਇੱਥੋਂ ਸ਼ੁਰੂਆਤ ਹੋਈ ਹੈ ਖੇਡ ਕਬੱਡੀ?
ਉੱਨੀ ਸੌ ਬਾਹਠ ਦੀਆਂ ਗੱਲਾਂ ਜਦੋਂ ਕਬੱਡੀ ਕਬੱਡੀ, ਪਰ ਉਹ ਵੇਖ ਲਓ ਜਾਦੂ ਕਹਿੰਦਾ ਅੱਜ ਗੱਲਾਂ ਮੇਰੀਆਂ ਹੋਣੀਆਂ ਆ। england ਕਬੱਡੀ ਫੈਡਰੇਸ਼ਨ ਨੇ ਐਸਾ ਦੁਨੀਆ ਦੇ ਸੁਪਰਸਟਾਰ ਖਿਡਾਰੀ ਲਿਆਂਦੇ ਆ ਤਾਂ ਜੋ ਪਤਾ ਲੱਗ ਸਕੇ england ਦੇ ਵਿੱਚ ਇਹ ਕਬੱਡੀ ਮੁਕਾਬਲੇ ਚੱਲਦੇ ਆ। ਆਓ ਰਮਨ ਮੱਲੀਆਂ ਵਾਲੇ ਦੇ ਸਾਹਮਣੇ ਪਾ ਦਿੱਤੀ ਆ ਕਬੱਡੀ। ਔਰ ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿੱਲਣ ਵਾਲੀ ਗੱਲ ਹੋਈ ਆ ਤੇ ਵੇਖਦੇ ਆ ਇਸ ਨੌਜਵਾਨ ਨੂੰ ਡੱਕਣ ਦੀ ਕੌਣ ਕੋਸ਼ਿਸ਼ ਕਰਦਾ ਆ। ਤੇ ਉਹ ਵੇਖਣਾ, ਉਹ ਗੱਭਰੂ ਕਹਿੰਦਾ ਪਾਸੇ ਆ ਨੌਜਵਾਨਾਂ, ਅੱਜ ਸਾਡੀਆਂ ਗੱਲਾਂ ਹੋਣੀਆਂ ਆ। ਆਈ ਜਵਾਨੀ ਪੈਰ ਥਿੜਕਦੇ, ਮੇਰਾ ਉੱਡਣੇ ਨੂੰ ਜੀ ਕਰਦਾ, ਕੱਢਣਾ ਪਸੀਨੇ ਵਿੱਚ ਦੀ ਜਿਹੜਾ ਖਾਧਾ ਏ ਘਿਓ ਘਰ ਦਾ। ਉਹ ਵੇਖ ਲਓ ਬੱਗੇ ਪੜਾਣਾ, ਉਹ ਮਾਰਦਾ ਪੱਟਾਂ ਤੇ ਥਾਪੀਆਂ, ਪਹੁੰਚ ਗਿਆ ਚਾਰੇ ਜਾਫੀਆਂ ਦੇ ਕੋਲ। ਤੇ ਉਧਰ ਮੱਖਣ ਸ਼ੰਕਰੀਆ ਵੇਖਦਾ ਵੀ ਇਸ ਨੌਜਵਾਨ ਨੂੰ ਕੌਣ ਕਰਦਾ ਟੱਚ, ਕਦੇ ਸੱਜੇ ਕੰਨੀ, ਕਦੇ ਖੱਬੇ ਕੰਨੀ, ਕਦੇ ਸੋਚਦਾ ਆ ਖੱਬੇ ਟੱਚ ਕਰ ਦੇਵਾਂ, ਪਰ ਉਹ
ਹਾਂਜੀ, ਥੋੜ੍ਹੀ ਨੈਟਵਰਕ ਦੀ ਕਮੀ ਕਰਕੇ ਥੋੜ੍ਹੀ ਵੀਡੀਓ ਸਟਕ ਹੁੰਦੀ ਆ, ਤਾਂ ਚਲੋ ਕੋਈ ਨਹੀਂ ਜੀ, ਤੁਸੀਂ ਅਹ, ਵੇਖਦੇ ਰਹੋ। ਹਾਂਜੀ, ਵੇਖਦੇ ਰਹੋ।
ਬੱਗਾ ਬਣਾਣਾ bradford ਦੀ ਟੀਮ ਦੇ ਲਈ ਇੱਕ ਅੰਕ ਦਾ ਤੇਲੂ ਵਾਧਾ ਕਰਦਾ।
ਬੜੀਆਂ ਤਕੜੀਆਂ ਰੇਡਾਂ ਕਹਿੰਦੇ ਅੱਜ ਦੇ ਟੂਰਨਾਮੈਂਟ ਦੇ ਉੱਪਰ ਬੱਗੇ ਭਲਾਣੇ ਨੇ ਪਾਈਆਂ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਕਰਨ ਔਲਖ ਫੇਰ ਅੱਗੇ ਵਾਧਾ ਹੋਇਆ। ਸਿੰਘ ਸਰਦਾਰ ਹੈ ਕਿ ਤਵੀਆਂ ਤੇ ਬੈਠੇ ਬੇਲੀ ਉਪਲੇ ਆਰਿਆਂ ਦੇ ਨਾਲ ਚੀਰੇ, ਕਾਸ਼ ਕਿਤੇ ਉਹ ਵਾਪਸ ਆ ਜਾਣ ਕੌਮ ਗਲੀ ਦੇ ਹੀਰੇ। ਬੰਦਾ ਸਿੰਘ ਅਮਰ ਸਿੰਘ ਤੌਲੀ ਦੀ ਵਫਾਦਾਰੀ ਨੇ, ਸਿੰਘ ਮਰਨ ਨੂੰ ਨਹੀਂ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾਂ ਤਾਣ ਕੇ ਖੜਦੇ ਜਿਹੜੇ ਅੱਗ ਦੇ ਸ਼ਿਕਾਰੀ ਨੇ। ਨਾਲ ਸਿੰਘ ਇਸ ਵੇਲੇ ਬਣ ਗਿਆ ਕਿੰਗ ਤੇ ਤਕੜਾ ਜੱਫਾ ਆਪਣੀ ਔਰ ਤਗੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੈ ਮੇਰੇ ਮਿੱਤਰੋ। ਅਗਲੀ ਕਬੱਡੀ ਕਹਿੰਦੇ ਵੀ ਜ਼ਿਲ੍ਹੇ ਕਪੂਰਥਲੇ ਦੇ ਮਹਿੰਦਵਾਲ ਪਿੰਡ ਦਾ ਇਸ ਵੇਲੇ ਜੋਤਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਛੋਟਾ ਜੋਤਾ ਕਹਿੰਦੇ ਆ ਦੁਨੀਆ, ਗੱਲਾਂ ਵੱਡੇ ਜੋਤੇ ਦੀਆਂ ਵੀ ਹੁੰਦੀਆਂ, ਪਰ ਸਾਹਮਣੇ ਇਸ ਵੇਲੇ ਆਪਾਂ ਵੇਖਦੇ ਵੀ ਟੈਕਨੀਕਲ ਨੰਬਰ ਜਿਹੜਾ ਖੇਡ ਮੈਦਾਨ ਦੇ।
ਦੀਆਂ ਬੱਕਰੀਆਂ ਗੱਲਾਂ ਹੁੰਦੀਆਂ ਆ। ਉਹ ਵੇਖ ਲਓ, ਬੜੀਆਂ ਕੁਰਬਾਨੀਆਂ ਕਰਨੀਆਂ ਪਈਆਂ ਤਾਂ ਜਾ ਕੇ ਟੌਰ ਬਣੀ ਆ। ਉਹ ਵੇਖ ਲਓ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਤੇ ਉਹ ਸ਼ਿੰਦੇ ਤੇ ਭਈ ਦਾ ਫੈਸਲਾ ਜਾਂਦਾ ਹੋਇਆ ਖਿਡਾਰੀ ਦੇ ਹੱਕ ਵਿੱਚ, ਧਾਵੀ ਦੇ ਹੱਕ ਦੇ ਵਿੱਚ। ਉਹ ਬੱਗਾ ਪੜਾਣਾ ਵਾਲਾ, ਉਹ ਵੇਖ ਲਓ, ਪੋਲੇ ਪੋਲੇ ਕਦਮ ਆਪਣੀ ਮੰਜ਼ਿਲ ਦੇ ਵੱਲ ਨੂੰ ਵਧਦਾ ਜਾਂਦਾ ਆ। ਸਨੀ ਕਾਲੇ ਸੰਘਿਆਂ ਨੂੰ ਹਲਕਾ ਜਿਹਾ ਟੱਚ ਕੀਤਾ ਤੇ ਪੁਆਇੰਟ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਪੁਆਇੰਟ। ਤੇ ਜੋ ਮੈਚ ਚੱਲਦਾ ਸੀ ਖਤਮ ਹੋ ਗਿਆ ਜੀ ਕਿ ਪਾਣੀ ਬ੍ਰੇਕ? ਖਤਮ ਹੋ ਗਿਆ ਜੀ ਤੇ ਪਾਣੀ ਬ੍ਰੇਕ ਕੀਤੀ ਨਹੀਂ ਤਾਂ ਨਹੀਂ ਪਤਾ ਲੱਗਾ। ਬਹੁਤ ਬਹੁਤ
ਔਰ ਮੈਚ ਸਮਾਪਤ ਹੈ ਮੇਰੇ ਵੀਰੋ। ਆਓ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਉਹ ਗਰਾਊਂਡ ਵਿੱਚ ਐਂਟਰ ਕਰ ਜਾਣ। ਔਰ england ਕਬੱਡੀ ਫੈਡਰੇਸ਼ਨ ਦੇ ਵੱਲੋਂ ਇਸ ਵਾਰ ਜਿਹੜਾ ਯੂਟਿਊਬ ਦੇ ਉੱਪਰ ਨਵਾਂ ਚੈਨਲ ਜਿਹੜਾ ਖੋਲ੍ਹਿਆ ਗਿਆ ਹੈ ਔਰ ਉਸ ਚੈਨਲ ਨੂੰ ਆਪਾਂ ਸਾਰੇ ਜਿਹੜੇ ਸਬਸਕ੍ਰਾਈਬ ਕਰੀਏ ਤੇ ਜਿੰਨੇ ਵੀ ਟੂਰਨਾਮੈਂਟ england ਵਿੱਚ ਹੋਰ ਵੀ ਸਾਰੇ ਹੋਣਗੇ, ਉਹ ਇਸੇ ਚੈਨਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਸਾਰੇ ਸਾਡੇ ਦਰਸ਼ਕਾਂ ਨੂੰ ਬੇਨਤੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਇਸ ਚੈਨਲ ਦੇ ਨਾਲ ਜੁੜੋ।
ਇਹਨੂੰ ਤਾਂ ਪੂਰੇ ਕੰਮ ਤੇ ਲਾਇਓ।
ਔਰ ਅਗਲੇ ਮੈਚ ਦੇ ਬੁਲਾਰੇ ਹੋਣਗੇ ਦਵਿੰਦਰ ਹਸਪਤਾਲ ਤੇ ਸਰਦਾਰ ਜੱਗੂ। ਸੋ ਇੱਕ ਵਾਰ ਫਿਰ ਤੋਂ ਅਸੀਂ england ਕਬੱਡੀ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜਿਹੜੇ ਸਾਡੇ।
ਸੋ ਲਓ ਜੀ, ਇਸ ਵੇਲੇ ਲਾਈਵ ਵਰਲਡ ਵਾਈਡ ਦੇਖਿਆ ਜਾ ਰਿਹਾ। ਸੋ ਮੈਂ ਉੱਥੇ ਦੋਨੋਂ ਟੀਮਾਂ ਨੂੰ ਬੇਨਤੀ ਕਰਾਂਗਾ, ਸੱਤੀ ਜੀ, ਦੋਵਾਂ ਟੀਮਾਂ ਦੀ ਐਂਟਰੀ ਕਰਾਉਣੀ ਹੈ, ਤੁਸੀਂ ਉੱਥੇ ਵੇਟ ਕਰਵਾਓ ਪਲੀਜ਼। ਜਿੱਥੇ world wide live England kabaddi federation ਤੇ ਦੇਖਿਆ ਜਾ ਰਿਹਾ, ਉੱਥੇ ਮੈਂ ਜ਼ਰੂਰ ਦੱਸਦਾ ਜਾਵਾਂ ਕਿ ਇਸ ਵੇਲੇ ਦੇ ਸਕੋਰ ਨੇ, ਇਸ ਮੈਚ ਦੇ ਵਿੱਚ ਬੜਾ ਰੋਮਾਂਚ ਹੋਇਆ। ਦੋਨਾਂ ਹੀ ਟੀਮਾਂ ਦੇ ਵੱਲੋਂ ਜਿਹੜੇ ਟੈਲਫੋਰਡ ਟੈਲਫੋਰਡ ਦੀ ਟੀਮ ਦੇ ਵੱਲੋਂ ਟੋਟਲ ਚਾਲੀ ਰੇਡਾਂ ਪਾਈਆਂ ਗਈਆਂ, ਜਿਸ ਦੇ ਵਿੱਚ ਚਾਲੀ ਰੇਡਾਂ ਦੇ ਨਾਲ ਦੂਜੀ ਟੀਮ ਦੇ ਵੱਲੋਂ bradford ਦੇ ਵੱਲੋਂ ਛੱਬੀ ਰੇਡਾਂ ਪਾਈਆਂ ਗਈਆਂ।
ਤੇ ਇਹਨਾਂ ਦਾ ਵੇਰਵਾ ਇਸ ਤਰੀਕੇ ਨਾਲ ਰਿਹਾ ਕਿ ਜੀ ਪਹਿਲੇ ਹਾਫ ਦੇ ਵਿੱਚ ਸੱਤ ਜੱਫੇ ਸੀ ਤੇ ਟੋਟਲ ਮੈਚ ਦੇ ਵਿੱਚ ਨੌਂ ਜੱਫੇ ਲੱਗੇ ਨੇ ਟੈਲਫੋਰਡ ਦੀ ਟੀਮ ਦੇ ਵੱਲੋਂ, ਤੇ ਸ਼ੈਲੀ ਦੇ ਪੰਜ ਜੱਫੇ, ਲੱਖੇ ਦੇ ਵੱਲੋਂ ਤਿੰਨ ਜੱਫੇ ਤੇ ਸਨੀ ਦਾ ਲੱਗਾ ਜੀ ਇੱਕ ਜੱਫਾ। ਉਧਰ bradford ਦੀ ਟੀਮ ਦੇ ਵੱਲੋਂ ਕੈਪਟਨ ਜੱਗਾ ਮੂਲੇਵਾਲ ਖੈਰ ਦੇ ਵੱਲੋਂ ਇੱਕ ਜੱਫਾ ਲਾਇਆ ਗਿਆ ਤੇ ਮੱਟੂ ਦੇ ਵੱਲੋਂ ਇੱਕ ਜੱਫਾ ਲਾਇਆ ਗਿਆ। ਤੇ ਇਸ ਵੇਲੇ ਮੈਦਾਨ ਦੇ ਵਿੱਚ ਜੇ ਦੇਖਿਆ ਜਾਵੇ ਤਾਂ bradford ਦੀ ਟੈਲਫੋਰਡ ਦੀ ਟੀਮ ਆਪਣੀ ਝੋਲੀ ਦੇ ਵਿੱਚ ਮੈਚ ਇਹ ਲੈ ਕੇ ਘਰ ਨੂੰ ਜਾ ਰਹੀ ਹੈ ਤੇ ਤੁਸੀਂ ਇਸ ਵੇਲੇ ਲਾਈਵ ਦੇਖ ਰਹੇ ਹੋ।
ਕਬੱਡੀ ਫੈਡਰੇਸ਼ਨ ਦੇ ਚੈਨਲ ਦੇ ਉੱਤੇ। england ਕਬੱਡੀ ਫੈਡਰੇਸ਼ਨ ਦਾ ਇਹ ਚੈਨਲ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਦੁਨੀਆ ਭਰ ਦੇ ਵਿੱਚ ਇਸ ਮਾਂ ਖੇਡ ਕਬੱਡੀ ਨੂੰ, england ਦੀ ਕਬੱਡੀ ਨੂੰ ਦਿਖਾਇਆ ਜਾ ਸਕੇ, ਜਿੱਥੇ ਕਿ england ਕਬੱਡੀ ਫੈਡਰੇਸ਼ਨ ਦਾ ਸੀਜ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਸਟਾਰ ਪਲੇਅਰ ਇਸ ਵੇਲੇ ਇਸ ਗਰਾਊਂਡ ਦੇ ਵਿੱਚ ਖੇਡ ਰਹੇ ਨੇ ਤੇ ਅਗਲੇ ਮੈਚ ਦੀ ਤਿਆਰੀ ਹੋ ਰਹੀ ਹੈ ਤੇ ਉਧਰ ਟੀਮਾਂ ਨੌ ਨੰਬਰ ਤਿਆਰ ਨੇ ਤੇ ਸੱਤੀ ਜੀ ਲੈ ਕੇ ਆਉਣਗੇ ਆਪਣੀ ਟੀਮਾਂ ਨੂੰ।
ਨਾਲ ਦੀ ਨਾਲ ਜਾਣੀ ਹੈਗੀ ਰਿਪੋਰਟ ਸਾਡੀ। ਸੋ ਮਨਪ੍ਰੀਤ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈਗਾ ਆ england ਕਬੱਡੀ ਫੈਡਰੇਸ਼ਨ YouTube ਤੇ Facebook page, ਤਾਂ ਕਿ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਜਦੋਂ ਪੰਜਾਬ ਦੀ ਧਰਤੀ ਤੋਂ ਬਾਕੀ ਦੇ ਜਿਹੜੇ ਪਲੇਅਰ ਆ ਰਹਿੰਦੇ ਹੋਏ ਵੀ ਇਹਨਾਂ ਟੀਮਾਂ ਦੇ ਵਿੱਚ ਸ਼ਾਮਲ ਹੋਣਗੇ, ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਣੀ, ਕਿਉਂਕਿ ਇਸ ਟਾਈਮ ਇਹਨਾਂ ਗਰਾਊਂਡਾਂ ਦੇ ਵਿੱਚੋਂ ਕੀ ਕਹਿੰਦੇ ਨੇ ਵੀ ਵੱਖਰਾ ਇਤਿਹਾਸ ਸਿਰਜਿਆ ਜਾਣਾ ਤੇ ਦੂਸਰੇ ਪਾਸੇ ਜਿਹੜੀਆਂ ਕਲੱਬਾਂ ਦੇ ਪਲੇਅਰ ਕੁਛ ਰਹਿੰਦੇ ਸੀਗੇ, ਉਹ ਅਗਲੇ ਹਫ਼ਤੇ ਆ ਜਾਣਗੇ। ਸਾਰਿਆਂ ਨੇ ਹਮ ਹਮਾ ਕੇ ਸਾਰੇ ਟੂਰਨਾਮੈਂਟਾਂ ਤੇ ਪਹੁੰਚਣਾ ਤੇ ਜਿਹੜਾ england ਕਬੱਡੀ ਫੈਡਰੇਸ਼ਨ ਦਾ ਪੇਜ ਆ, ਉਹ ਲੋਕਲ ਵਸਿੰਦਿਆਂ ਦੇ ਲਈ ਨਹੀਂ ਹੈਗਾ, ਉਹ ਹੈਗਾ ਕਿ ਵਰਲਡ ਵਾਈਡ ਆਪਾਂ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਨੂੰ ਪ੍ਰਫੁੱਲਤ ਕਰੀਏ। ਸੋ ਮੈਂ ਕਹਾਂਗਾ ਕਿ ਸਾਡੇ ਵੀਰ ਕਮੈਂਟੇਟਰ ਜੀ ਜੀ।
ਬਹੁਤ ਬਹੁਤ ਧੰਨਵਾਦ ਸੱਤੀ ਭਾਜੀ। ਅੱਜ ਦੇ ਦਿਨ ਦਾ ਇਹ ਦੂਸਰਾ ਮੁਕਾਬਲਾ ਆਪਾਂ ਤੱਕਾਂਗੇ। ਦੁਨੀਆ ਭਰ ਦੇ ਚੋਟੀ ਚੋਟੀ ਦੇ ਮੱਲ, ਜਿਨ੍ਹਾਂ ਖਿਡਾਰੀਆਂ ਦੀ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਬਹੁਤ ਵੱਡੀ ਮੰਗ ਹੈ। ਇਹ ਦੂਸਰਾ ਮੈਚ ਜਿੱਥੇ ਹੇ ਕਬੱਡੀ ਕਲੱਬ ਬਲਜਿੰਦਰਾ ਭਿੰਡਰ, ਸਾਡੀ ਮਾਂ ਖੇਡ ਕਬੱਡੀ ਦਾ, ਮਾਲਵੇ ਦੀ ਧਰਤੀ ਨੂੰ ਬਿਲੋਂਗ ਕਰਦਾ ਤੇ ਹਮੇਸ਼ਾ ਹੀ ਮਾਣ ਦਿੰਦਾ ਤੇ ਆਪਣੇ ਇਲਾਕੇ ਦਾ ਨੂੰ ਤੇ ਪੰਜਾਬ ਦੇ ਵਿੱਚ ਖੇਡਦੀ ਇਹਨਾਂ ਦੀ ਖੇਡ ਕਲੱਬ ਦੇ ਖਿਡਾਰੀਆਂ ਨੂੰ ਇਸ ਧਰਤੀ ਤੇ ਸੱਦ ਕੇ ਮੇਰੇ ਵੀਰੋ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਵੱਡੀ ਟੀਮ ਉਤਾਰਦਾ। ਔਰ ਦੂਸਰੇ ਪਾਸੇ ਫਿਰ ਈਰਥ ਬੁਰਜ ਕਬੱਡੀ ਕਲੱਬ ਸਾਊਥ ਦੀ ਟੀਮ, ਸਰਦਾਰ ਰਾਜਵੀਰ ਸਿੰਘ ਜੀ ਮਾਨਕ, ਸੁਰਿੰਦਰ ਸਿੰਘ ਜੀ ਮਾਨਕ, ਕੁਲਵੀਰ ਲਾਲਾ, ਜਤਿੰਦਰ ਬਿਲਗਾ ਜੀ ਔਰ ਸਾਡੇ ਜੈਲਾ ਭਾਜੀ, ਇਸੇ ਤਰ੍ਹਾਂ ਜਸਕਰਨ ਜੌਲ ਔਰ ਪਾਲਾ ਬਾਜਵਾ, ਬਖਸ਼ੀ ਸੰਧੂ ਹੋਣਾ ਦੀ, ਪਰਨੀ ਪੰਮੀ ਰੰਧਾਵੇ ਹੋਣਾ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ। ਇਹ ਦੋ ਟੀਮਾਂ ਵੀ ਜਿਹੜੀਆਂ ਐਨ ਚੋਟੀ ਦੀਆਂ ਟੀਮਾਂ ਨੇ। ਤਕਰੀਬਨ ਦੋਵੇਂ ਟੀਮਾਂ ਦੇ ਵਿੱਚ ਕਿਸੇ ਦੋਵਾਂ ਦੇ ਵਿੱਚੋਂ ਇੱਕ ਅੱਧੀ ਟੀਮ ਦਾ ਪਲੇਅਰ ਜਿਹੜਾ ਉਹ ਨਹੀਂ ਪੁੱਜਿਆ। ਟੀਮਾਂ ਜਿਹੜੀਆਂ ਪ੍ਰੋਪਰ ਇਸ ਖੇਡ ਮੈਦਾਨ ਦੇ ਵਿੱਚ ਪੁੱਜ ਰਹੀਆਂ ਨੇ। ਪਿਛਲੇ ਸੀਜ਼ਨ ਦਾ ਬੈਸਟ ਰੇਡਰ ਗਗਨ ਜੋਗੀਆ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕਿਆ ਮੇਰੇ ਵੀਰੋ। ਇਸ ਖਿਡਾਰੀ ਨੇ ਵੀ ਕਈ ਸਾਲਾਂ।
ਤੋਂ ਖੇਡ ਮੈਦਾਨਾਂ ਦੇ ਵਿੱਚ ਤਹਿਲਕਾ ਮਚਾਇਆ ਹੋਇਆ। ਪਹਿਲੇ ਗੱਲ ਕੀਤੀ ਵੀ ਮੁੰਡਾ ਕੇਸ ਧਾਰੀ ਆ। ਲੈ ਵੀ ਸੁਰ ਸਿੰਘ ਭੀਮ, ਹੱਥ ਖੜਾ ਕਰੀ ਨੌਜਵਾਨ ਦਾ। ਕੈਨੇਡਾ ਦੇ ਵਿੱਚ ਜਦੋਂ ਪਹਿਲੀ ਵਾਰ ਹਠੂਰ ਦੀ ਧਰਤੀ ਦਾ ਏਕਮ ਗਿਆ, ਸਭ ਤੋਂ ਛੋਟੀ ਉਮਰ ਦਾ ਗਿਆ, ਪਰ england ਦੀ ਧਰਤੀ ਈਸਟ ਵੁੱਚ ਵਾਲਿਆਂ ਨੇ ਮਾਣ ਦਿੱਤਾ ਵੀ ਸਭ ਤੋਂ ਛੋਟੀ ਉਮਰ ਦਾ ਸਤਾਰਾਂ ਕੁ ਵਰ੍ਹਿਆਂ ਦਾ ਟੀਮ ਸੁਰ ਸਿੰਘ ਵਾਲੇ ਦੀ ਧਰਤੀ ਦਾ ਇਸ ਧਰਤੀ ਤੇ, england ਦੀ ਧਰਤੀ ਤੇ ਪੁੱਜਿਆ। ਤਾੜੀਆਂ।
ਤੇ ਬਿਲਕੁਲ ਇਸ ਟਾਈਮ ਜਿਹੜਾ ਮੁਕਾਬਲਾ ਪੂਰੀ ਤਿਆਰੀ ਦੇ ਵਿੱਚ ਆ, ਹੇਸ ਕਬੱਡੀ ਕਲੱਬ ਦਾ ਮੁਕਾਬਲਾ ਹੋਵੇਗਾ ਈਸਟ ਵਿਲੇਜ ਸਾਊਥ ਦੇ ਨਾਲ। ਤੇ ਇਸ ਮੈਚ ਦੇ ਵਿੱਚੋਂ ਪੂਰੀ ਅੱਗ ਨਿਕਲਣੀ ਆ। ਕਿਉਂ? ਕਿਉਂਕਿ ਦੋਨਾਂ ਟੀਮਾਂ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਚੱਲ ਕੇ ਜਿਹੜੇ ਪਹੁੰਚੇ ਹੋਏ ਨੌਜਵਾਨ ਨੇ, ਉਹਨਾਂ ਨੇ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਦੇ ਜੌਹਰ ਦਿਖਾਲਣੇ ਨੇ। ਤੇ ਹੇਸ ਕਬੱਡੀ ਕਲੱਬ ਨੇ ਜਿਹੜੀ ਟਾਸ ਜਿੱਤ ਕੇ ਪਹਿਲਾਂ ਰੇਡ ਪਾਉਣ ਦਾ ਨਿਸ਼ਚੈ ਕੀਤਾ ਆ। ਤੇ ਜਦੋਂ ਜੱਫਾ ਲੱਗਦਾ ਤੇ ਦੋਨਾਂ ਸਾਰੇ ਖਿਡਾਰੀਆਂ ਦੇ ਅੱਗੇ ਇਹ ਵੀ ਬੇਨਤੀ ਆ ਕਿ ਕਿਸੇ ਨੇ ਵੀ ਰੈਫਰੀ ਦੇ ਨਾਲ ਕੋਈ ਵੀ ਡਿਸਪਿਊਟ ਨਹੀਂ ਕਰਨਾ ਹੈਗਾ। ਤੁਸੀਂ ਆਪਣੇ ਮੈਨੇਜਰ ਜਾਂ ਕੋਚ ਸਾਹਿਬਾਨ ਨੂੰ ਕੋਈ ਪੁਆਇੰਟ ਜਿਹੜਾ ਹੈਗਾ ਉਹਦੇ ਬਾਰੇ ਦੱਸ ਸਕਦੇ ਆ। ਤੇ ਦੋਨੇ ਟੀਮਾਂ ਜਿਹੜੇ ਦੋ ਦੋ ਪੁਆਇੰਟ ਹੋਲਡ ਕਰ ਸਕਦੀਆਂ, ਇੱਕ ਪੁਆਇੰਟ ਫਸਟ ਹਾਫ ਤੇ ਦੂਸਰਾ ਪੁਆਇੰਟ ਸੈਕੰਡ ਹਾਫ ਦੇ ਵਿੱਚ। ਮਾਈਕ ਓਵਰ ਟੂ ਜੇਕੋ ਸਾਹਿਬ।
ਕਿ ਰੱਬਾ ਤੇਰੇ ਅੱਗੇ ਅਰਦਾਸ ਇੱਕੋ, ਹਰ ਟੱਬਰ ਦੇ ਵਿੱਚ ਇਤਫਾਕ ਬਖਸ਼ੀਂ, ਬੰਦਾ ਬੰਦੇ ਦੇ ਜਜ਼ਬਾਤਾਂ ਦੀ ਕਦਰ ਕਰੇ, ਹਰ ਬੰਦੇ ਨੂੰ ਐਸੇ ਜਜ਼ਬਾਤ ਬਖਸ਼ੀਂ, ਬੁੱਢੇ ਬਾਰੇ ਮਾਪਿਆਂ ਦੀ ਕਰੇ ਸੇਵਾ, ਹਰ ਮਾਂ ਪਿਓ ਨੂੰ ਐਸੀ ਔਲਾਦ ਬਖਸ਼ੀਂ, ਯਾਰਾਂ ਲਈ ਹਵਾ ਦੇ ਠੰਡੇ ਬੁੱਲੇ।
ਮੇਰੇ ਮਿੱਤਰੋ, ਚਾਰ ਜਾਫੀਆਂ ਦੇ ਵਿੱਚ ਤੁਸੀਂ ਨਿਗਾਹਾਂ ਮਾਰਦੇ ਮੇਰੇ ਵੀਰੋ। ਆਪ ਦੀ ਧਰਤੀ ਦੇ ਹੁਸ਼ਿਆਰ ਸਿੰਘ ਦਾ ਨਾਮ ਦੁਨੀਆ ਦੇ ਮੰਨੇ ਪਰਮੰਨੇ ਜਾਫੀਆਂ ਦੇ ਵਿੱਚ ਗੂੰਜਦਾ ਮੇਰੇ ਮਿੱਤਰੋ। ਘੋਲਣ ਦੀ ਧਰਤੀ ਦੇ ਰਾਜੀ ਵਰਗੇ ਨੇ। ਲਓ ਪਹਿਲੀ ਟਰਾਈ ਇਸ ਸਮੇਂ ਬਹਾਦਰ ਹੁਸ਼ਿਆਰ ਨੇ ਕੀਤੀ ਆ। ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਹੈ। ਆ ਕਹਿੰਦੇ ਸਿੱਧੂ ਪਰਿਵਾਰ ਦਾ ਵੇਖ ਲਿਆ ਵੀ ਇਸ ਸਮੇਂ ਕਪਤਾਨ ਦਾ ਵੀਰ ਨਾ ਬਲਕਰਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਗੱਭਰੂ। ਵੇਖਣਾ ਵੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਧਰਤੀ ਮਾਂ ਨੂੰ ਟੇਕ ਦਿੱਤਾ ਮੱਥਾ ਤੇ ਦੁਨੀਆ ਦੇ ਚਾਰ ਜਾਫੀ ਇਸ ਸਮੇਂ ਤਿਆਰੀ ਦੇ ਵਿੱਚ ਨੇ ਮੇਰੇ ਵੀਰੋ।
ਇੱਕ ਕੰਨੀ ਦੇ ਉੱਪਰ ਕਹਿੰਦੇ ਨੌਜਵਾਨ ਅਮਨ ਹੈ ਲੋਹਾਰੇ ਵਾਲਾ, ਨਾਲ ਮੇਰਾ ਵੱਡਾ ਵੀਰ ਲੋਪੋ ਵਾਲਾ ਅਮਨ ਵੀ ਪੁੱਜਿਆ, ਉਸ ਦਾ ਵੀ ਧੰਨਵਾਦ ਹੈ। ਨਾਲ ਤੇਲੂ ਪੱਟੀ ਜੀ ਔਰ ਉਤਲੇ ਪਾਸੇ ਨੌਜਵਾਨ ਇਹ ਕਹਿੰਦੇ ਘੋਲੀਏ ਵਾਲਾ ਹਰਮਨ ਕਹਿੰਦੇ ਇਸ ਨੌਜਵਾਨ ਨੂੰ। ਇਸ ਗੱਭਰੂ ਨੇ ਕਹਿੰਦੇ ਇੱਕ ਸਾਲ ਛੱਡ ਕੇ ਉਹ ਤੋਂ ਪਿਛਲੇ ਸਾਲ ਵੀ ਐਨ ਬੱਲੇ ਬੱਲੇ ਕਰਵਾਈ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਵਾਸਤੇ ਲੱਖਾਂ ਜਿਹਾ ਨੰਬਰ ਜੋੜਦਾ ਹੋਇਆ ਹੈ। ਬਿਲਕੁਲ ਕਹਿੰਦੇ ਕੈਥਲ ਦੇ ਲਾਗੇ ਕਰਕੇ ਇਹ ਹੈ ਨੌਜਵਾਨ ਅਮਿਤ ਧਨੌਰੀ ਵਾਲਾ, ਜਿਸ ਗੱਭਰੂ ਨੇ ਇਸ ਵੇਲੇ ਫੰਦਿਆਂ ਦੇ ਲਾਗੇ ਮੱਥਾ ਟੇਕਿਆ ਹੈ ਔਰ ਕਹਿੰਦੇ ਇਸ ਵੇਲੇ ਤੀਜੀ ਕਬੱਡੀ ਇਸ ਮੈਚ ਦੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਔਰ ਦੂਸਰੇ ਪਾਸੇ ਨੌਜਵਾਨ ਬੱਲੇ ਬੱਲੇ ਕਰਵਾਉਂਦਾ ਹੋਇਆ ਉਧਰਲੇ ਪਾਸੇ।
ਵਾਹ, ਸਵਾਦ ਖੇਡ ਕਬੱਡੀ ਦਾ। ਲਓ ਕਹਿੰਦੇ ਇਸ ਵੇਲੇ ਗਗਨ ਜੋਗੇਵਾਲ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾਉਣ ਵਾਸਤੇ ਫਿਰ ਤਿਆਰ ਬਰ ਤਿਆਰ ਹੈ।
ਇਹ ਕਹਿੰਦੇ ਗਗਨਾ ਜੋਗਿਆਂ ਦੀ ਧਰਤੀ ਦਾ ਹੈ। ਇਸ ਗੱਭਰੂ ਦੀਆਂ ਵੀ ਗੱਲਾਂ ਕਹਿੰਦੇ ਕਈ ਸਾਲਾਂ ਤੋਂ ਖੇਡ ਮੈਦਾਨਾਂ ਦੇ ਵਿੱਚ ਹੋ ਰਹੀਆਂ ਨੇ ਮੇਰੇ ਵੀਰੋ। ਵੱਖੋ ਵੱਖਰੇ ਮੁਲਕਾਂ ਦੇ ਵਿੱਚ ਇਸ ਗੱਭਰੂ ਨੇ ਵੀ ਧੱਕ ਪਾਉਣ ਵਾਲੀ ਗੱਲ ਕੀਤੀ ਹੋਈ ਹੈ। ਚਾਰ ਜਾਫੀ ਮਾਮਾ ਤੇ ਬਲੀ ਪੁੱਤਰ। ਹੁਣ ਵੇਖ ਲੈ ਵੀ ਸਮਾਉ ਦੀ ਧਰਤੀ ਸੁੱਚੇ ਸੂਰਮੇ ਦਾ ਪੇਂਡੂ ਇਸ ਸਮੇਂ ਕੋਸ਼ਿਸ਼ ਕਰਦਾ ਹੈ। ਲਓ ਪੁਆਇੰਟ ਜਿਹੜਾ ਇਸ ਸਮੇਂ ਜੋਗੇ ਵਾਲੀ ਗਗਨ ਨੇ ਕਹਿੰਦੇ ਅੰਕ ਦਾ ਵਾਧਾ ਕਰ ਦਿੱਤਾ ਹੈ। ਸਰਦਾਰ ਸੁਰਿੰਦਰ ਸਿੰਘ ਜੀ ਮਾਨਕ ਸਾਹਿਬ ਉਹਨਾਂ ਨੂੰ, ਇਹ ਤਰ੍ਹਾਂ ਕਹਿੰਦੇ ਰਾਜਵੀਰ ਮਾਨਕ ਹੋਣਾ ਨੂੰ ਗਗਨ ਜੋਗੇ ਵਾਲੀ ਦੀ ਖੇਡ ਦੇ ਉੱਤੇ ਮਾਣ ਆ ਮੇਰੇ ਮਿੱਤਰੋ। ਲਓ ਵੇਖ ਲੈ ਵੀ ਧਰਤੀ ਮਾਂ ਨੂੰ ਟੇਕ ਮੱਥਾ ਨੌਜਵਾਨ ਇਸ ਸਮੇਂ ਕਦਮ ਵਧਾ ਦਿੱਤੇ ਨੇ। ਚਾਰ ਜਾਫੀਆਂ ਦੇ ਵਿੱਚੋਂ ਭੁੱਲਣ ਦੀ ਧਰਤੀ ਦਾ ਰਾਜੀ। ਲਓ ਬਾਬਰ ਦੇ ਹੁਸ਼ਿਆਰੇ ਨਾਲ ਹੋ ਗਈ ਟੱਕਰ ਮੇਰੇ ਮਿੱਤਰੋ। ਲੱਗਦਾ ਜ਼ੋਰ ਅੱਡੀ ਚੋਟੀ ਦਾ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਫੌਜ ਖਾਲੇ ਕਿਲੇ ਦੀ ਸਿੱਧੀ ਧੂੰ ਕਾਲਜੇ ਪਾਉਂਦੀ,
ਦੀ ਸਿੱਧੀ ਧੂੰ ਕਾਲਜੇ ਪਾਉਂਦੀ।
ਪਾਸੇ ਕਹਿੰਦੇ ਹੁਸ਼ਿਆਰਾ ਬੋਪਰ ਵਾਲਾ ਲਾ ਕੇ ਤਕੜਾ ਜੱਫਾ, ਐਨ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਫਿਰ ਜੋੜ ਦਿੱਤਾ ਗੱਭਰੂ ਨੇ। ਚੱਲ ਵੀ ਨੌਜਵਾਨਾਂ, ਪਾ ਵੀ ਅਗਲੀ ਕਬੱਡੀ। ਇਸ ਵੇਲੇ ਕਹਿੰਦੇ ਸ਼ੀਰਾ, ਇਹ ਕਹਿੰਦੇ ਸ਼ੇਰਾ ਵੀ ਕਹਿੰਦੇ ਆ, ਕੋਈ ਸ਼ੀਰਾ ਆਖਦਾ ਹੈ, ਕੋਈ ਸ਼ੇਰਾ ਆਖਦਾ ਹੈ। ਇਹ ਆ ਜ਼ਿਲ੍ਹੇ ਮਾਨਸੇ ਦੇ ਕਹਿੰਦੇ ਚੱਕ ਲਈ ਸ਼ੇਰ ਪਿੰਡ ਦਾ ਨੌਜਵਾਨ ਸ਼ੇਰਾ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਚਾਰ ਜਾਫੀ ਹੈ ਸੱਤੀ ਸਮਾਉ ਵਾਲਾ, ਇਹ ਕਹਿੰਦੇ ਰਾਜੂ ਖੋਸੇ ਕੋਟਲੇ ਦੀ ਧਰਤੀ ਦਾ, ਜਿੱਥੋਂ ਤੱਕ ਕਹਿੰਦੇ ਅਮਰੀਕ ਕਬੱਡੀ ਦੇ ਵਿੱਚ ਬੜੇ ਸੋਹਣੇ ਬੋਲ ਬੋਲਦਾ ਹੈ। ਨੌਜਵਾਨ ਨੇ ਟਰਾਈ ਕੀਤੀ ਤੇ ਪੁਆਇੰਟ ਇਸ ਵੇਲੇ ਧਾਵੀ ਦਾ। ਲਓ ਸਾਹਮਣੇ ਕੁਲਜੀਤ ਘਰਾਚੋਂ ਵਾਲਾ ਆ ਗਿਆ।
ਹਾਂ, ਘਰਾਚੋਂ ਵਾਲੇ ਕੁਲਜੀਤ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ। ਕੁਲਜੀਤ ਦੀ ਰੇਡ ਤੇ ਹੁਣ ਵੇਖਦੇ ਚਾਰਾਂ ਦੇ ਵਿੱਚੋਂ ਇਹ ਰਾਜੀ ਆ ਭੁੱਲਣ ਦੀ ਧਰਤੀ ਦਾ ਮੇਰੇ ਮਿੱਤਰੋ। ਇਸ ਸਮੇਂ ਪੁਆਇੰਟ ਇਸ ਸਮੇਂ ਧਾਵੀ ਨੇ ਆਪਣੀ ਟੀਮ ਦੇ ਲਈ, ਇਹ ਦੀ ਟੀਮ ਦੇ ਲਈ ਕਹਿੰਦੇ ਬਲਜਿੰਦਰ ਭਿੰਡ ਹੋਣਾ ਦੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਦਿੱਤਾ ਹੈ। ਇਹ ਸੁਰ ਸਿੰਘ ਵਾਲੇ ਦੀ ਧਰਤੀ ਦਾ ਟੀਮ ਹੈ, ਮੁੰਡਾ ਸਤਾਰਾਂ ਕੁ ਵਰ੍ਹਿਆਂ ਦਾ ਹਜੇ ਤੇ ਜਿਵੇਂ ਕਹਿੰਦੇ ਵੀ ਮੁੰਡੇ ਨੇ ਵੱਡੇ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਕਦਮੀ ਧਰਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਵੱਡੇ ਪੱਧਰ ਤੇ ਹੋਣਗੀਆਂ। ਲਓ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਵੇਖਦੇ ਵੀ ਸੱਤੀ ਸਮਾਉ ਦੀ ਧਰਤੀ ਅਮਨ ਲੋਹਾਰੇ ਵਾਲਾ, ਇਹ ਵੀ ਗਾਡਰ ਜਾਫੀ ਹੈ। ਲਓ ਵੇਖਦੇ ਮੁੰਡੇ ਨਵੀਂ ਉਮਰ ਦੇ ਨੇ, ਲੱਗਦਾ ਜ਼ੋਰ ਅੱਡੀ ਚੋਟੀ ਦਾ ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ। ਇਹ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ, ਇਹ ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ। ਨਾਲ ਲੋਹਾਰੇ ਵਾਲੇ ਨੇ ਸਿਰੇ ਦਾ ਜੱਫਾ ਲਾ ਦਿੱਤਾ। ਲੈ ਵੀ ਦਵਿੰਦਰ ਸ਼ੈਂਟੀ ਆ ਗਿਆ ਘਰਾਚੋਂ ਦੀ ਧਰਤੀ ਦਾ।
ਉਹ ਕਹਿੰਦੇ ਸ਼ੈਂਟੀ ਮੇਰੇ ਪੰਜਾਬੀ ਵੀਰੋ ਜਿਹੜੇ ਸੰਗਰੂਰ ਦੇ ਘਰਾਚੋਂ ਪਿੰਡ ਦਾ ਸ਼ੈਂਟੀ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਦੇ ਉੱਪਰ ਕਹਿੰਦੇ ਧਾਕੜ ਹੈ ਗੋਗੜੀਆਂ ਪਿੰਡ ਦਾ, ਔਰ ਨਾਲ ਕਹਿੰਦੇ ਹੁਸ਼ਿਆਰਾ ਬੋਪਰ ਵਾਲਾ, ਇਹ ਰੱਜੀ ਭੁੱਲਣ ਵਾਲਾ। ਪਰ ਪੁਆਇੰਟ ਮੇਰਾ ਖਿਆਲ ਹੈ ਡਬਲ ਟੱਚ ਦਾ ਇਸ਼ਾਰਾ ਹੋ ਗਿਆ ਹੈ। ਪੁਆਇੰਟ ਇਸ ਵੇਲੇ ਸ਼ੈਂਟੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ, ਪਾ ਵੀ ਅਗਲੀ ਕਬੱਡੀ।
ਲੈ ਵੀ ਦਵਿੰਦਰ ਸਿੰਘ, ਮੁੰਡੇ ਦੀ ਸਿਫਤ ਕਰਨੀ ਬਣਦੀ ਹੈ। ਇਹਨੇ ਜ਼ਿੰਦਗੀ ਦੇ ਵਿੱਚ ਪਹਿਲਾ ਮੋਟਰਸਾਈਕਲ ਜਦੋਂ ਜਿੱਤਿਆ ਨਾ, ਆਪਣੇ ਉਸਤਾਦ ਕਾਕੇ ਸ਼ੇਖ ਦੌਲਤ ਨੂੰ ਮਾਣਕ ਦੇ ਕਬੱਡੀ ਕੱਪ ਦੇ ਉੱਤੇ ਮੇਰੇ ਵੀਰੋ ਮਾਣ ਵਧਾਇਆ। ਇਹ ਗੱਲ ਹੁੰਦੀ ਹੈ ਕਦਰ ਦੀ, ਇਹ ਗੱਲ ਹੁੰਦੀ ਹੈ ਕਹਿੰਦੇ ਵੀ ਵੱਡੇ ਜਿਗਰੇ ਦੀ। ਉਸਤਾਦ ਦਾ ਮਾਣ ਚੇਲੇ ਨੇ ਕੀਤਾ। ਆ ਗੱਗੂ ਤੋਕ ਵਾਲੀ ਦੀ ਧਰਤੀ ਦਾ ਨੌਜਵਾਨ ਇਸ ਸਮੇਂ ਅੰਕ ਦਾ ਵਾਧਾ ਕਰਦਾ ਹੋਇਆ ਹੈ। ਗੁਰੂ ਸਰੀ ਸੁਖਵੀਰ ਦੀ ਰੇਡ ਆ ਵੇਖ ਰਹੇ ਵੀ ਇਸ ਸਮੇਂ ਮੈਦਾਨ ਦੇ ਵਿੱਚ ਪੈ ਚੁੱਕੀ ਹੈ।
ਆਓ ਸਾਹਮਣੇ ਕਹਿੰਦੇ ਇੱਕ ਪਾਸੇ ਨੌਜਵਾਨ ਕਬੱਡੀ ਪਾਉਣ ਵਾਸਤੇ ਫਿਰ ਹਲਕੇ ਹਲਕੇ ਕਦਮ ਭਰਦਾ ਹੋਇਆ ਹੈ। ਮਾਣ ਕਰਦਾ ਇਸ ਨੌਜਵਾਨ ਦੇ ਉੱਪਰ ਕਹਿੰਦੇ ਬਰਾੜ ਲੰਡੇ ਵਾਲਾ, ਉਧਰਲੇ ਪਾਸੇ ਪੈਂਦੀ ਹੋਈ ਕਬੱਡੀ। ਇਹ ਕਹਿੰਦੇ ਜ਼ਿਲ੍ਹੇ ਕੈਥਲ ਦੇ ਨੌਜਵਾਨ ਖੋਗੜੀਆ ਪਿੰਡ ਦਾ ਧਾਕੜ ਇਸ ਵੇਲੇ ਟਰਾਈ ਕਰਦਾ ਹੋਇਆ, ਪਰ ਪੁਆਇੰਟ ਨੌਜਵਾਨ ਸੁਖਵੀਰ ਗੁਰੂਸਰੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਬਜਿੰਦਰ ਭਿੰਡਰ ਦੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਅਗਲੇ ਪਾਸੇ ਨੌਜਵਾਨ ਕਹਿੰਦੇ ਕਪਤਾਨ ਦਾ ਵੀਰ, ਨੌਜਵਾਨ ਕਪਤਾਨ ਵੀ ਅਮਰੀਕਾ ਦੇ ਵਿੱਚ ਵਸਦਾ ਹੈ। ਇਹ ਬਲਕਰਨ ਕਲਿਆਣ ਵਾਲਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਤੇ ਪੁਆਇੰਟ ਧਾਵੀ ਦਾ ਪੁਆਇੰਟ ਜਿਹੜਾ ਇਸ ਵੇਲੇ ਬਲਕਰਨ ਦੇ ਹਿੱਸੇ ਜੁੜਦਾ ਹੋਇਆ ਹੈ।
ਆ ਕਹਿੰਦੇ ਧਨੌਰੀ ਵਾਲੇ ਟੀਟੇ ਦਾ ਲੀਰਾ ਮੇਰੇ ਵੀਰੋ।
ਹਾਂਜੀ ਅਹ ਹਾਂਜੀ, ਮੈਂ ਇਹ ਦੂਜਾ ਪਾਰਟ ਵਿਖਾਇਆ ਤੁਹਾਨੂੰ ਅੱਜ ਅੱਜ ਦੇ ਪ੍ਰੋ- ਅਹ ਕਬੱਡੀ ਦੇ ਪ੍ਰੋਗਰਾਮ ਦਾ ਜਿਹੜਾ ਕੱਲ੍ਹ ਰਿਕਾਰਡ ਹੋਇਆ ਸੀ। ਤਾਂ ਅਸੀਂ ਅ- ਅੱਜ ਛੇਤੀ ਹੀ ਤੁਹਾਨੂੰ ਅਹ, ਤੀਸਰਾ ਪਾਰਟ ਵੀ ਦਿਖਾਵਾਂਗੇ ਅਹ, ਅਮ, ਅਹ, ਇੱਕ- ਇਹ ਕੋਈ ਥੋੜ੍ਹੀ ਦੇਰ ਤੱਕ। ਹਾਂਜੀ, ਤਾਂ ਅਹ, ਤਾਂ ਉਡੀਕਦੇ ਰਹਿਣਾ। ਜੇ ਤੁਹਾਨੂੰ ਤੁਹਾਨੂੰ ਇਹੋ ਪ੍ਰੋਗਰਾਮ ਚੰਗਾ ਲੱਗਿਆ ਤਾਂ ਉਹਦੇ ਕਮੈਂਟ ਵੀ ਲਿਖੋ, ਲਾਈਕ ਵੀ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਅਹ, ਸਾਂਝ ਵੀ ਪਾਓ ਇਸ ਪ੍ਰੋਗਰਾਮ ਦੀ। ਤਾਂ ਜੇ ਤੁਸੀਂ ਪੰਜਾਬੀ ਵਿਰਸਾ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਵੀ ਕਰੋ। ਤਾਂ ਸਾਡੇ ਫੇਸਬੁੱਕ ਤੇ ਪੇਜ ਤੇ ਵੀ ਤੁਸੀਂ ਸਾਨੂੰ ਫੋਲੋ ਕਰੋ। ਤੁਹਾਡਾ ਬਹੁਤ ਬਹੁਤ ਅਹ, ਧੰਨਵਾਦ। Thank you.